Hoshiarpur ਦੇ ਟਾਂਡਾ 'ਚ ਕਰੀਬ-ਕਰੀਬ ਵੋਟਾਂ ਤੋਂ ਇੱਕ ਸਾਲ ਬਾਅਦ ਸਰਪੰਚੀ ਚੋਣਾਂ ਦਾ ਨਤੀਜਾ ਹੀ ਪਲਟ ਗਿਆ, ਤਾਂ ਹਾਰਨ ਵਾਲਾ ਉਮੀਦਵਾਰ ਰੀਕਾਊਂਟਿੰਗ ਤੋਂ ਬਾਅਦ ਜੇਤੂ ਐਲਾਨ ਦਿੱਤਾ ਗਿਆ। ਤਾਂ ਵੋਟਾਂ ਦੀ ਦੁਬਾਰਾ ਗਿਣਤੀ ਹੋਣ ਤੇ ਜੋ ਹੈ ਇਸ ਉਮੀਦਵਾਰ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਤਾਂ ਇਹ ਪੂਰਾ ਮਾਮਲਾ hoshiarpur ਦੇ ਟਾਂਡਾ ਦੇ ਪਿੰਡ ਖਰਲ ਖੁਰਦ ਦੀ ਸਰਪੰਚੀ ਦਾ ਹੈ, ਜਿੱਥੇ ਕਿ ਇੱਕ ਧਿਰ ਨੇ ਹਾਰ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ ਸੀ। ਤਾਂ ਹਾਈ ਕੋਰਟ ਦੇ ਹੁਕਮਾਂ ਤੇ ਜੋ ਵੋਟਾਂ ਦੀ ਗਿਣਤੀ ਹੈ ਦੁਬਾਰਾ ਕਰਵਾਈ ਜਾਂਦੀ ਹੈ ਤੇ ਐਸਡੀਐਮ ਟਾਂਡਾ ਤੇ ਹੋਰ ਅਧਿਕਾਰੀਆਂ ਦੀ ਹਾਜ਼ਰੀ 'ਚ ਰੀਕਾਊਂਟਿੰਗ ਹੁੰਦੀ ਹੈ। ਦੁਬਾਰਾ ਗਿਣਤੀ ਹੋਣ ਤੇ ਗੁਰਪਾਲ ਕੌਰ ਨੇ ਜਿੱਤ ਹਾਸਲ ਕੀਤੀ ਹੈ ਜੀ। ਦੋ ਵੋਟਾਂ ਦੇ ਫਰਕ ਨਾਲ ਗੁਰਬਾਲ ਗੁਰਪਾਲ ਕੌਰ ਨੂੰ ਜੇਤੂ ਐਲਾਨ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਪਹਿਲਾਂ ਕਰਮਜੀਤ ਕੌਰ ਨਾਂ ਦੀ ਜੋ ਮਹਿਲਾ ਹੈ, ਉਹਨਾਂ ਵੱਲੋਂ ਛੇ ਵੋਟਾਂ ਦੇ ਫਰਕ ਨਾਲ ਗੁਰਪਾਲ ਕੌਰ ਨੂੰ ਹਰਾਇਆ ਗਿਆ ਸੀ, ਪਰ ਜਦੋਂ ਰੀਕਾਊਂਟਿੰਗ ਹੋਈ ਤਾਂ ਦੋ ਵੋਟਾਂ ਗੁਰਪਾਲ ਕੌਰ ਦੀਆਂ ਜ਼ਿਆਦਾ ਨਿਕਲੀਆਂ, ਤਾਂ ਹੁਣ ਗੁਰਪਾਲ ਕੌਰ ਨੂੰ ਜੋ ਹੈ ਨਵਾਂ ਸਰਪੰਚ ਨਿਯੁਕਤ ਕਰ ਦਿੱਤਾ ਗਿਆ। ਤਾਂ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਨਵੇਂ ਚੁਣੇ ਗਏ ਸਰਪੰਚ ਗੁਰਪਾਲ ਕੌਰ ਦਾ ਸਨਮਾਨ ਕੀਤਾ ਹੈ। ਤਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ ਕਿ ਕਰੀਬ-ਕਰੀਬ ਵੋਟਾਂ ਨੂੰ ਜੋ ਸਰਪੰਚੀ ਦੀਆਂ ਚੋਣਾਂ ਪੰਜਾਬ 'ਚ ਹੋਈਆਂ ਸਨ, ਉਹਨਾਂ ਨੂੰ ਕਰੀਬ-ਕਰੀਬ ਇੱਕ ਸਾਲ ਬੀਤ ਚੁੱਕਿਆ ਹੈ। ਪਿਛਲੇ ਸਾਲ ਜੋ ਹੈ ਚੋਣਾਂ ਹੋਈਆਂ ਸਨ, ਤਾਂ ਇਸ ਤੋਂ ਬਾਅਦ ਜੋ ਹੈ ਜਿਹੜੇ ਹਾਰੇ ਹੋਏ ਉਮੀਦਵਾਰ ਸਨ ਉਹਨਾਂ ਦੀ ਧਿਰ ਵੱਲੋਂ ਜੋ ਹੈ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਪੂਰਾ ਇਸ ਤੇ ਕੌਨਫੀਡੈਂਸ ਸੀ ਕਿ ਉਹਨਾਂ ਦੀ ਜਿੱਤ ਹੋਵੇਗੀ, ਤਾਂ ਉਹਨਾਂ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਹਾਈ ਕੋਰਟ ਦੇ ਹੁਕਮਾਂ ਤੇ ਦੁਬਾਰਾ ਰੀਕਾਊਂਟਿੰਗ ਹੋਈ। ਜਦੋਂ ਰੀਕਾਊਂਟਿੰਗ ਹੋਈ ਤਾਂ ਇਸ ਧਿਰ ਦੀਆਂ ਜਿੱਥੇ ਕਿ ਗੁਰਪਾਲ ਕੌਰ ਜੋ ਹੈ ਉਹਨਾਂ ਦੀਆਂ ਦੋ ਵੋਟਾਂ ਜ਼ਿਆਦਾ ਨਿਕਲਦੀਆਂ ਨੇ ਤੇ ਉਹਨਾਂ ਨੇ ਹੁਣ ਜਿੱਤ ਹਾਸਲ ਕੀਤੀ ਹੈ ਤੇ ਉਹਨਾਂ ਨੂੰ ਦੁਬਾਰਾ ਹੁਣ ਜੋ ਹੈ ਪਿੰਡ ਦਾ ਸਰਪੰਚ ਜੋ ਹੈ ਨਿਯੁਕਤ ਕਰ ਦਿੱਤਾ ਗਿਆ ਹੈ। ਤਾਂ ਇਹ ਪੂਰਾ ਮਾਮਲਾ ਜੋ ਹੈ hoshiarpur ਦੇ ਟਾਂਡਾ ਹਲਕੇ ਦੇ ਪਿੰਡ ਖਰਲ ਖੁਰਦ ਦਾ ਹੈ, ਜਿੱਥੇ ਕਿ ਸਰਪੰਚੀ ਚੋਣਾਂ 'ਚ ਹਾਰ ਤੋਂ ਬਾਅਦ ਜੋ ਹੈ ਉਹਨਾਂ ਵੱਲੋਂ ਜਦੋਂ ਰੀਕਾਊਂਟਿੰਗ ਹੋਈ ਤਾਂ ਗੁਰਪਾਲ ਕੌਰ ਜੋ ਹੈ ਦੁਬਾਰਾ ਸਰਪੰਚ ਬਣ ਗਏ।
ਅਸੀਂ ਹਾਈ ਕੋਰਟ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ ਐਸਡੀਐਮ ਸਾਹਿਬ ਪਿੰਡ ਵਾਲਿਆਂ ਦਾ।
ਸਾਡਾ ਧੰਨਵਾਦ।
ਕੀ ਇਹ ਕੀ ਕਾਰਨ ਕੀ ਰਿਹਾ ਕਿ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਵੀ ਇਹ ਹੇਰ ਫੇਰ ਹੋਈ?
ਹਾਂਜੀ ਹਾਂਜੀ, ਸਾਡੇ ਨਾਲ ਹੇਰਾਫੇਰੀ ਹੋਈ ਸੀਗੀ।
ਦੇਖੋ, ਸਾਡੇ ਨਾਲ ਜਿਹੜੇ ਫਰਾ- ਜਿਹੜੇ ਪੋਲਿੰਗ ਏਜੰਟ ਸੀਗੇ, ਉਹਨਾਂ ਦੀ ਗਲਤੀ ਨਾਲ ਅਸੀਂ ਹਾਰੇ। ਉਹਨਾਂ ਨੇ ਹੇਰਾਫੇਰੀ ਕੀਤੀ ਸਾਡੇ ਨਾਲ।
ਕਿੱਦਾਂ ਦੇਖਦੇ ਹੋ, ਅਹ ਪੰਜ ਸਾਲ ਇੱਕ ਸਰਪੰਚ ਲਈ ਪਹਿਲਾਂ ਤੋਂ ਹੀ ਮਿਹਨਤ ਸ਼ੁਰੂ ਕਰ ਦਿੱਤੀ ਹੈ, ਪੂਰਾ ਪਿੰਡ ਤੁਹਾਡੇ ਨਾਲ ਸੀ।
ਹਾਂਜੀ।
ਤੇ ਜਦੋਂ ਹਾਰ ਪ੍ਰਾਪਤ ਹੁੰਦੀ ਹੈ ਤੇ ਉਹ ਤੋਂ ਤੁਹਾਡੇ ਵੱਲੋਂ ਸਵੀਕਾਰ ਕਰ ਲਿਆ ਗਿਆ, ਫਿਰ ਦੁਬਾਰਾ ਹਾਈ ਕੋਰਟ ਦਾ ਰੁਖ ਕਿਉਂ ਕੀਤਾ?
ਹੁਣ ਜੀ ਸਾਡੇ ਸਾਡੇ ਪਾਰਟੀ ਦੇ ਬੰਦੇ, ਸਾਡੇ ਪਿੰਡ ਦਾ ਸਹਿਯੋਗ ਦਿੱਤਾ ਵੀ ਅਸੀਂ ਇੰਨੀਆਂ ਵੋਟਾਂ ਪਾਈਆਂ, ਤੁਸੀਂ ਹਾਰ ਕਿੱਦਾਂ ਗਏ? ਇਸ ਕਰਕੇ ਸਾਨੂੰ ਕਰਨਾ ਪਿਆ।
ਇਹ ਵੋਟਾਂ ਦੇ ਵਿੱਚ ਹੇਰਾਫੇਰੀ ਹੋਈ ਆ ਜੀ। ਜਿਹੜਾ ਸਟਾਫ ਸੀਗਾ ਵੋਟਾਂ ਦੇ ਵਿੱਚ- ਵੋ- ਵੋਟਾਂ ਟਾਈਮ ਤੇ ਉਹਨਾਂ ਨੇ ਵਿੱਚ ਹੇਰਾਫੇਰੀ ਕੀਤੀ ਆ। ਇਸ ਕਰਕੇ ਸਾਨੂੰ ਵਿਸ਼ਵਾਸ ਆ ਕਿ ਇਹਦੀਆਂ ਵੋਟਾਂ ਜ਼ਿਆਦੀਆਂ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਸਾਰੇ। ਇਹ ਥੋੜਾ ਗਰੀਬ ਪਰਿਵਾਰ ਆ, ਇਸ ਕਰਕੇ ਉਹਨਾਂ ਨੇ ਥੋੜਾ ਜਿਹਾ ਪੈਸੇ ਦੇ ਚੱਕਰ ਵਿੱਚ ਥੋੜਾ ਜਿਹਾ ਉਹਨਾਂ ਖਰੀਦਿਆ ਸਟਾਫ ਨੂੰ। ਇਸ ਕਰਕੇ ਸਾਨੂੰ ਪੂਰਾ ਯਕੀਨ ਸੀਗਾ ਵੀ ਜਿੱਤਣਾ ਇਹਨਾਂ ਨੇ ਹੀ ਆ ਦੁਬਾਰਾ, ਇਸ ਕਰਕੇ ਰੀਕਾਊਂਟਿੰਗ ਹੋਈ ਆ। ਪ੍ਰਸ਼ਾਸਨ ਜੋ ਹੁਣ ਪ੍ਰਸ਼ਾਸਨ ਨੇ ਕੀਤਾ, ਬਿਲਕੁਲ ਠੀਕ ਕੀਤਾ ਜੀ। ਹਾਈ ਕੋਰਟ ਸਾਹਿਬ ਨੇ ਤੇ ਜੋ ਐਸਡੀਐਮ ਸਾਹਿਬ ਨੇ ਜੋ ਫੈਸਲਾ ਕੀਤਾ, ਬਹੁਤ ਵਧੀਆ ਕੀਤਾ ਜੀ। ਸਾਰੇ ਸਾਹਮਣੇ ਵੋਟਾਂ ਦੁਬਾਰਾ ਗਿਣ ਹੋਈਆਂ, ਤਿੰਨ ਵਾਰੀ ਗਿਣ ਹੋਈਆਂ, ਬਿਲਕੁਲ ਠੀਕ ਹੋਇਆ ਜੀ।
ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਪਿੰਡ ਵਾਲਿਆਂ ਦਾ ਜੋ ਵੀ ਸਹਿਯੋਗ ਸੀ ਸੀਗਾ ਤਾਂ ਬਹੁਤ ਵਧੀਆ, ਬਟ ਇਹਨਾਂ ਨੂੰ ਕਿਤੇ ਵੀ ਨਾਲ ਲੈ ਕੇ ਨਹੀਂ ਚੱਲਿਆ ਗਿਆ ਸੀ। ਪਰਿਵਾਰ ਇਹ ਸਾਰੇ ਇਹਨਾਂ ਤੋਂ ਖੁਸ਼ ਸੀਗੇ ਕਿ ਇਹਨਾਂ ਨੇ ਬਣ ਜਾਣਾ, ਪਰ ਇਹਨਾਂ ਦਾ ਇਹ ਚੱਕਰ ਪੈ ਗਿਆ ਕਿ ਇੱਕ ਰਾਤ ਦੇ ਵਿੱਚ ਹੀ ਜੋ ਵੀ ਕੁਝ ਹੋਇਆ ਹੋਇਆ। ਪਿੰਡ ਵਾਲਿਆਂ ਨੇ ਸਹਿਯੋਗ ਤਾਂ ਦਿੱਤਾ, ਉਦੋਂ ਵੀ ਇਹ ਜਿੱਤੇ ਹੀ ਸੀਗੇ। ਛੇ ਵੋਟਾਂ ਕੋਈ ਖਾਸ ਨਹੀਂ ਹੁੰਦੀਆਂ, ਜਿਸ ਕਿਸੇ ਨੇ ਕੁਝ ਲਿਆ ਦਿੱਤਾ ਵੀ ਆ ਉਹਨੇ ਵੀ ਵੋਟਾਂ ਪਾਈਆਂ, ਪਰ ਫੇਰ ਵੀ ਜੇ ਕਿਤੇ ਸਹਿਯੋਗ ਹੁੰਦਾ ਕਿ ਇਹਨਾਂ ਨਾਲ ਆ ਕੇ ਬਹਿ ਕੇ ਕੰਪਰੋਮਾਈਜ਼ ਕਰਦੇ, ਹੋ ਸਕਦਾ ਇਹ ਪਰਿਵਾਰ ਜਿਹੜਾ ਬੈਠ ਜਾਂਦਾ ਪਿੰਡ ਵਾਲਿਆਂ ਦੇ ਸਹਿਯੋਗ ਨਾਲ। ਚਲੋ ਕੰਮ ਉਹ ਵੀ ਬਹੁਤ ਵਧੀਆ ਕਰਦੇ ਆ, ਉਹ ਵੀ ਪਾਰਟੀ ਵਧੀਆ ਆ, ਅਸੀਂ ਇਹ ਨਹੀਂ ਕਹਿੰਦੇ ਮਾੜੀ ਆ, ਪਰ ਕਿਤੇ ਨਾ ਕਿਤੇ ਸਾਨੂੰ ਲੱਗਾ ਸੀ ਕਿ ਮੀਡੀਆ ਮੀਡੀਆ ਨੇ ਜੋ ਵੀ ਕੰਮ ਕੀਤਾ ਵਧੀਆ ਕੀਤਾ, ਪਰ ਜਿਹੜਾ ਅੰਦਰ ਸਟਾਫ ਸੀ ਨਾ ਉਹਦੇ ਉਹਦਾ ਸਾਨੂੰ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਸਟਾਫ ਵੀ ਉਹਨਾਂ ਦਾ ਸੀ, ਮਹਿਕਮਾ ਵੀ ਉਹਨਾਂ ਦਾ ਸੀ, ਜੋ ਵੀ ਬੰਦੇ ਸੀ ਉਹਨਾਂ ਦੇ ਅੰਦਰ ਸੀ, ਗਿਣਤੀ ਦੇ ਵਿੱਚ ਹੋਇਆ ਉਸਲੇ ਉਸਲੇ ਹੋ ਸਕਦਾ ਪੰਜ ਦਸ ਮਿੰਟ ਲਾਈਟ ਵੀ ਗਈ ਆ, ਉਹਦੇ ਵਿੱਚ ਜੋ ਵੀ ਹੋਇਆ ਹੋਇਆ, ਠੀਕ ਹੈ ਨਾ। ਇਹਦੇ ਵਿੱਚ ਇਹ ਸੀ ਕਿ ਜਦੋਂ ਜਿੱਤ ਵੀ ਗਏ ਸੀਗੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਇਹਨਾਂ ਨੂੰ ਗਲਵੱਕੜੀ ਪਾ ਕੇ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਕਿ ਤੂੰ ਸਾਡਾ ਭਰਾ ਹੀ ਆ, ਹਨਾ। ਇਸ ਕਰਕੇ ਜਿਨ੍ਹਾਂ ਨੇ ਵੀ ਵੋਟਾਂ ਪਾਈਆਂ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਲੱਗਦਾ ਸੀ ਕਿ ਹੇਰਾਫੇਰੀ ਹੋਈ ਆ। ਬਾਕੀ ਜੋ ਵੀ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ ਬਹੁਤ ਵਧੀਆ ਕੀਤਾ, ਹਾਈ ਕੋਰਟ ਨੇ ਕੀਤਾ, ਆਪਣੇ ਐਸਡੀਐਮ ਸਾਹਿਬ ਨੇ ਕੀਤਾ। ਅਸੀਂ ਸਾਰਿਆਂ ਨਾਲ ਖੁਸ਼ ਹਾਂ, ਇਸੇ ਪਿੰਡ ਨਾਲ ਵੀ ਖੁਸ਼ ਹਾਂ, ਇਦਾਂ ਦੀ ਕੋਈ ਗੱਲ ਨਹੀਂ ਗੀ। ਹਰ ਕੋਈ ਹੁਣ ਵੀ ਅਜੇ ਵੀ ਇਹ ਇਕੱਠੇ ਹੋ ਕੇ ਚੱਲ ਸਕਦੇ ਆ, ਹਨਾ। ਇਸ
ਜਿਵੇਂ ਕਿ ਤੁਸੀਂ ਹੁਣ ਸਾਰਾ ਪਿੰਡ ਇਹਨਾਂ ਦੇ ਨਾਲ ਹੋ, ਜੇਕਰ ਉਹ ਦੂਜੀ ਧਿਰ ਹਜੇ ਵੀ ਹਾਈ ਕੋਰਟ ਦੁਆਰਾ ਰਿਟ ਕਰਦੀ ਹੈ, ਕੀ ਤੁ- ਤੁਸੀਂ ਨਾਲ ਇਹਨਾਂ ਦੇ ਨਾਲ ਹੋ?
ਹਾਂਜੀ, ਹਾਂਜੀ ਹਾਂਜੀ, ਅਸੀਂ ਸ਼ੁਰੂ ਤੋਂ ਇਹਨਾਂ ਦੇ ਨਾਲ ਆ। ਕੋਈ ਗੱਲ ਨਹੀਂ, ਇਦਾਂ ਦਾ ਤਾਂ ਕੋਈ ਗੱਲ ਨਹੀਂ ਹੁੰਦੀ, ਇਹ ਜਿੱਤਣ ਹਾਰਨ ਤਾਂ ਬਣਿਆ ਹੁੰਦਾ ਆ, ਪਰ ਕਦੀ ਵੀ ਤੁਸੀਂ ਇਹਦੇ ਵਿੱਚ ਪਾਵਰ ਨਹੀਂ ਆਉਂਦੀ। ਇਹਦੇ ਵਿੱਚ ਇਹ ਆਉਂਦਾ ਕਿ ਤੁਸੀਂ ਦੁਨੀਆ ਨੂੰ ਦੇਖੋ ਨਾ, ਇਹਦੇ ਵਿੱਚ ਕੀ ਆ, ਗਲਤੀ ਸਾਡੀ ਮੰਨੀ ਜਾਂਦੀ ਆ, ਪਬਲਿਕ ਦੀ ਮੰਨੀ ਜਾਂਦੀ ਆ ਕਿ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਗਲਤੀ ਹੋਈ ਆ ਪਬਲਿਕ ਦੀ ਵੀ। ਜਿਹੜਾ ਬੰਦਾ ਚੁਣਿਆ ਗਿਆ ਕਿਤੇ ਪਾਵਰ ਨਾਲ ਨਹੀਂ ਬੰਦਾ ਹੁੰਦਾ, ਉਹ ਪਰਮਾਤਮਾ ਦੀ ਉੱਪਰ ਅਦਾਲਤ ਬਹੁਤ ਵੱਡੀ ਆ, ਉਹ ਤੋਂ ਬੰਦਾ ਨਹੀਂ ਬਚ ਸਕਦਾ, ਠੀਕ ਹੈ ਨਾ। ਬਾਕੀ ਚਲੋ ਜੋ ਵੀ ਸੀਗਾ ਬਹੁਤ ਵਧੀਆ ਹੋਇਆ, ਹੁਣ ਵੀ ਵਧੀਆ ਹੋਇਆ। ਅਸੀਂ ਇਹ ਕਹਿੰਦੇ ਆ ਕਿ ਅੱਗੇ ਤੋਂ ਵੀ ਸਭ ਤੋਂ ਜ਼ਿਆਦਾ ਪਿਛੜਿਆ ਸਾਡਾ ਪਿੰਡ ਹੀ ਆ। ਮੈਂ ਅੱਜ ਵੀ ਕਹਿੰਦੀ ਆ, ਸਾਡੇ ਪਿੰਡ ਦਾ ਤਾਂ ਸ਼ੁਰੂ ਤੋਂ ਤੁਸੀਂ ਗੁਰਦੁਆਰੇ ਤੋਂ ਲੈ ਲਓ, ਪਿੰਡ ਦੇ ਆਲੇ ਦੁਆਲੇ ਝਾਤ ਮਾਰ ਲਓ, ਕਿਤੇ ਵੀ ਕੋਈ ਕੰਮ ਨਹੀਂ ਹੈਗਾ। ਜਿਹੜੇ ਅਸੀਂ ਵੱਡੇ ਕੰਮ ਕਰਨੇ ਉਹ ਤਾਂ ਬਾਅਦ ਚ ਵੀ ਹੋ ਜਾਣਗੇ। ਤੁਸੀਂ ਇੱਥੋਂ ਗੁਰਦੁਆਰੇ ਤੋਂ ਜਾਂਦੇ ਲੈ ਸਕਦੇ ਆ ਕਿ ਇੱਥੇ ਪਿੰਡ ਦਾ ਕਿੰਨਾ ਕੁ ਵਿਕਾਸ ਆ, ਕੀ ਹੈਗਾ ਆ। ਇੱਥੇ ਪਾਰਟੀਬਾਜ਼ੀ ਜ਼ਿਆਦੇ ਆ, ਕੰਮ ਘੱਟ ਆ। ਕੰਮ ਸਾਨੂੰ ਚਾਹੀਦੇ ਆ, ਜੋ ਵੀ ਇਹ ਬਣਨ ਸਾਰਿਆਂ ਨੂੰ ਨਾਲ ਲੈ ਕੇ ਇਹ ਵੀ ਤੁਰਨ, ਠੀਕ ਹੈ ਨਾ। ਬਾਕੀ ਜੋ ਵੀ ਆ, ਜਿਨ੍ਹਾਂ ਨੇ ਵੀ ਜੋ ਵੀ ਜੇ ਕੋਈ ਅਪਸ਼ਬਦ ਕਿਸੇ ਵਾਸਤੇ ਵੀ ਕਿਹਾ, ਉਹਦੇ ਲਈ ਮੈਂ ਖਿਮਾ ਦੀ ਜਾਚਕ ਹਾਂ। ਬਾਕੀ ਇਹ ਪਰਿਵਾਰ ਆ, ਇਹਨਾਂ ਦੇ ਨਾਲ ਅਸੀਂ ਸ਼ੁਰੂ ਤੋਂ ਹੀ ਆ। ਉਸ ਟਾਈਮ ਇਦਾਂ ਦਾ ਦੌਰ ਵੀ ਸੀਗਾ ਕਿ ਸਾਨੂੰ ਇਹ ਲੱਗਦਾ ਸੀ ਕਿ ਇਹ ਬਣੇ ਨਹੀਂ ਤਾਂ ਕੁਛ ਨਾ ਕੁਛ ਇਹਨਾਂ ਨੂੰ ਹੋ ਸਕਦਾ। ਉਸ ਲਈ ਭਾਜੀ ਹੁੰਦੀ ਆ ਇਹਨਾਂ ਨਾਲ ਖੜੇ ਹੋਣ ਦੀ ਪਿੰਡ ਵਾਲਿਆਂ ਦੀ ਗੱਲ।